ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਿੰਦਰਪਾਲ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਗਿੱਦੜਬਾਹਾ ਪੋਸਟਡ ਆ। ਨਰਮੇ ਦੀ ਖੇਤੀ ਬਹੁਤ ਹੀ ਵਧੀਆ ਖੇਤੀ ਆ, ਜਿਹਦੇ ਵਿੱਚ ਜ਼ਿਮੀਂਦਾਰ ਵੀ ਪੂਰਾ ਟਾਈਮ ਛੇ ਸੱਤ ਮਹੀਨੇ ਕੰਮ ਲੱਗਿਆ ਰਹਿੰਦਾ ਤੇ ਨਾਲ ਦੇ ਨਾਲ ਆਪਣੇ ਜੋ ਡੀਲਰ ਭਾਈ ਵੀ ਆ, ਉਹਨਾਂ ਦੀ ਵੀ ਕਮਾਈ ਹੁੰਦੀ ਰਹਿੰਦੀ ਆ। ਤੇ ਨਰਮੇ ਦੀ ਪੋਜੀਸ਼ਨ ਜੇ ਅੱਜ ਦੀ ਹਾਲ ਦੀ ਘੜੀ 'ਚ ਦੇਖੀਏ, ਪਿਛਲੇ ਸਾਲਾਂ ਨਾਲੋਂ ਮੈਂ ਦੱਸਾਂ ਤਾਂ ਨਰਮਾ ਆਪਣੇ ਵਧਿਆ, ਪੰਦਰਾਂ ਵੀਹ ਪਰਸੈਂਟ ਨਰਮੇ ਦੀ ਬਿਜਾਂਦ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਹੋਈ ਆ, ਕਿਉਂਕਿ ਮੌਸਮ ਨੇ ਵੀ ਸਾਥ ਦਿੱਤਾ। ਪਿਛਲੇ ਸਾਲ ਕੀ ਹੋਇਆ ਸੀ, ਜਦੋਂ ਬਿਜਾਈ ਕੀਤੀ ਆ ਉਹਦੇ ਬਾਅਦ ਹੀ ਬਰਸਾਤਾਂ ਹੋ ਗਈਆਂ, ਜਿਸ ਕਾਰਨ ਨਰਮਾ ਕਰੰਡ ਹੋ ਜਾਂਦਾ। ਨਾਲ ਦੀ ਨਾਲ ਜ਼ਿਮੀਂਦਾਰ ਕੋਲ ਆਪਣੇ ਝੋਨੇ ਦੀ ਪਨੀਰੀ ਵੀ, ਆਪਣੇ ਬਾਸਮਤੀ ਪਨੀਰੀ ਵੀ ਲਾ ਕੇ ਰੱਖਦਾ, ਬੀਜ ਕੇ ਰੱਖਦਾ। ਉਹ ਹੁੰਦਾ ਕਿ ਉਹਦਾ ਮਨ ਡਾਵਾਂਡੋਲ ਹੁੰਦਾ, ਨਰਮਾ ਚੱਲਿਆ ਤਾਂ ਠੀਕ ਆ, ਨਹੀਂ ਤਾਂ ਮੈਂ ਮੇਰੇ ਕੋਲ ਬਾਸਮਤੀ ਝੋਨੇ ਦੀ ਪਨੀਰੀ ਹੈਗੀ ਆ ਤਾਂ ਮੈਂ ਲਾ ਦੂੰਗਾ ਤੇ ਉੱਥੇ ਕਰ ਲੂੰਗਾ। ਪਰ ਇਸ ਸਾਲ ਕੀ ਦੇਖਣ ਨੂੰ ਗਿਆ, ਹਜੇ ਤੱਕ ਮੌਸਮ ਨੇ ਪੂਰਾ ਸਾਥ ਦਿੱਤਾ, ਨਰਮੇ ਦੀ ਪੋਜੀਸ਼ਨ ਆਪਣੀ ਬਹੁਤ ਵਧੀਆ।
ਸਰ, ਜਿਸ ਤਰ੍ਹਾਂ ਗੁਲਾਬੀ ਸੁੰਡੀ ਪਿਛਲੇ ਸਾਲਾਂ ਦੇ ਵਿੱਚ ਕਾਫੀ ਅਟੈਕ ਕਰਦੀ ਰਹੀ ਹੈ ਨਰਮੇ ਤੇ ਜੀ, ਇਸ ਵਾਰ ਵਿਭਾਗ ਵੱਲੋਂ ਕਿਸ ਤਰ੍ਹਾਂ ਦੇ ਅਗਾਊਂ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਨੂੰ ਗੁਲਾਬੀ ਸੁੰਡੀ ਦੇ ਹਮਲੇ ਬਾਰੇ ਕਿਸ ਤਰ੍ਹਾਂ ਸੁਚੇਤ ਕੀਤਾ ਜਾ ਰਿਹਾ?
ਗੁਲਾਬੀ ਸੁੰਡੀ ਦਾ ਦੇਖੋ ਜੀ ਅਟੈਕ ਆਪਾਂ ਕਹੀਏ ਕਿ ਬੀਟੀ ਆਪਣਾ ਦੋ ਹਜ਼ਾਰ ਚਾਰ ਪੰਜ ਤੋਂ ਉਦੋਂ ਦਾ ਆਪਣੇ ਸਟਾਰਟ ਹੋਇਆ, ਉਹਦਾ ਲੱਗਣ ਲੱਗਿਆ। ਸੋ ਜੋ ਸੁੰਡੀ ਆ, ਜਿਵੇਂ ਜਿਵੇਂ ਇਹਦੇ ਵਿੱਚ ਆਏ ਆ ਕਿ ਆਪਾਂ ਜਿਵੇਂ ਆਪਾਂ ਆਪਦੀ ਗੱਲ ਕਰੀਏ, ਬੰਦਿਆਂ ਦੀ ਗੱਲ ਕਰੀਏ, ਅਠਾਰਾਂ ਵੀਹ ਸਾਲਾਂ ਬਾਅਦ ਆਪਣੀ ਇੱਕ ਨਵੀਂ ਪੀੜ੍ਹੀ ਆਉਂਦੀ ਆ, ਪਰ ਕੀੜਿਆਂ ਦੇ ਵਿੱਚ ਇੱਕ ਸਾਲ ਦੇ ਵਿੱਚ ਅੱਠ ਨੌ ਪੀੜ੍ਹੀਆਂ ਆ ਜਾਂਦੀਆਂ। ਤੇ ਆਪਾਂ ਕਹਿੰਦੇ ਆ ਕਿ ਅਗਲੀ ਪੀੜ੍ਹੀ ਆਪਣੇ ਤੋਂ ਸਮਝਦਾਰ ਆ, ਉਹਨਾਂ ਕੀੜਿਆਂ ਵਿੱਚ ਵੀ ਆਈ ਆ, ਇਹਨਾਂ ਦੀਆਂ ਸਾਲ ਦੇ ਵਿੱਚ ਨੌ ਪੀੜ੍ਹੀਆਂ ਆ ਗਈਆਂ। ਆਪਾਂ ਨੂੰ ਜੋ ਇੱਥੇ ਦੋ ਤਿੰਨ ਸੌ ਸਾਲ ਲੱਗਣੇ ਆ, ਇਹਨਾਂ ਨੇ ਇੱਕ ਸਾਲ ਦੇ ਵਿੱਚ ਹੀ ਆਪਣੀਆਂ ਉਨੀਆਂ ਪੀੜ੍ਹੀਆਂ ਕਰ ਲਈਆਂ। ਸੋ ਉਹਦੇ ਵਿੱਚ ਕੀ ਆ ਕਿ ਜਿਹੜੀ ਨਰਮੇ ਦੇ ਵਿੱਚ ਗੁਲਾਬੀ ਸੁੰਡੀ ਦਾ ਅਟੈਕ ਆ, ਹਾਲਾਂਕਿ ਪਿਛਲੇ ਪਿਛਲੇ ਤੋਂ ਪਿਛਲੇ ਸਾਲਾਂ ਦੀ ਆਪਾਂ ਗੱਲ ਕਰੀਏ ਜ਼ਿਆਦਾ ਸੀਗਾ, ਤੇ ਪਿਛਲੇ ਸਾਲ ਆਪਾਂ ਗੱਲ ਕਰੀਏ ਬਹੁਤ ਹੀ ਘੱਟ ਗੁਲਾਬੀ ਸੁੰਡੀ ਦਾ ਅਟੈਕ ਦੇਖਣ ਨੂੰ ਮਿਲਿਆ। ਜੋ ਸਾਡੇ ਮਹਿਕਮੇ ਨੇ ਅਸੀਂ ਕੀ ਅਗੇਤੇ ਪ੍ਰਬੰਧ ਕੀਤੇ ਆ, ਅਸੀਂ ਪਿੰਡ ਪੱਧਰ ਤੇ ਸਾਡੇ ਜਨਵਰੀ ਫਰਵਰੀ ਦੇ ਮਹੀਨਿਆਂ ਤੋਂ ਹੀ ਕੈਂਪ ਚੱਲੀ ਜਾਂਦਾ ਨਰਮੇ ਦੇ ਬਾਬਤ। ਅਸੀਂ ਉਹਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜੋ ਛਟੀਆਂ ਦਾ ਪ੍ਰਬੰਧਨ ਕੀਤਾ ਗਿਆ ਕਿ ਭਾਈ ਜੋ ਗੁਲਾਬੀ ਸੁੰਡੀ ਆ, ਉਹਦਾ ਨਰਮਾ ਤਾਂ ਆਪਣਾ ਕਿਤੇ ਹੈ ਹੀ ਨਹੀਂ, ਤੇ ਉਹ ਸੁੰਡੀ ਹੈ ਕਿਤੇ ਟਿੰਡਿਆਂ ਦੇ ਵਿੱਚ ਆ। ਅਸੀਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਕਿਹਾ ਜਿਨ੍ਹਾਂ ਕੋਲ ਛਟੀਆਂ ਪਈਆਂ ਸੀ ਕਿ ਭਾਈ ਤੁਸੀਂ ਇਹਨਾਂ ਟਿੰਡੇ ਝਾੜ ਕੇ ਛਟੀਆਂ ਨੂੰ ਖੜਮੇ ਖੜੀਆਂ ਕਰਕੇ ਕਿਤੇ ਪਾਸੇ ਰੱਖ ਦਿਓ, ਖੇਤਾਂ ਵਿੱਚ ਨਾ ਰੱਖੋ। ਜੋ ਟਿੰਡੇ ਆ ਉਹਨਾਂ ਨੂੰ ਇਕੱਠੇ ਕਰਕੇ ਮਚਾ ਦਿਓ, ਤਾਂ ਜੋ ਗੁਲਾਬੀ ਸੁੰਡੀ ਦੀ ਜੜ ਨੂੰ ਆਪਾਂ ਖਤਮ, ਪਤੰਗੇ ਨੂੰ ਖਤਮ ਕਰ ਦਈਏ। ਸੋ ਉਸ ਤੋਂ ਇਲਾਵਾ ਜੋ ਸਾਡੀ ਇੱਕ ਗੁਲਾਬੀ ਸੁੰਡੀ ਦੇ ਨਾਲ ਹੀ ਆਪਣੇ ਜੇ ਗੱਲ ਆਉਂਦੀ ਆ, ਚਿੱਟੇ ਮੱਛਰ ਦੀ ਗੱਲ ਆਉਂਦੀ ਆ, ਨਦੀਨ ਨਾਸ਼ਕ ਮੁਹਿੰਮ ਵੀ ਚਲਾਈ ਆ। ਜੋ ਆਪਣੇ ਵੱਟਾਂ ਤੇ ਨਦੀਨ, ਗਾਜਰ ਬੂਟੀ ਵਰਗੇ ਇਦਾਂ ਦੇ ਨਦੀਨ ਹੁੰਦੇ ਆ, ਉਹਨਾਂ ਸਾਰਿਆਂ ਦਾ ਵੀ ਅਸੀਂ ਖਾਤਮਾ ਕਰਾਇਆ, ਤਾਂ ਜੋ ਜੋ ਕੀੜੇ ਦਾ ਇਨੋਕੂਲਮ ਆ, ਜੋ ਕੀੜਾ ਜਦੋਂ ਮੇਨ ਫਸਲ ਖੇਤ ਦੇ ਵਿੱਚ ਹੈ ਨਹੀਂ, ਕਿੱਥੇ ਰਹਿਣਾ, ਇਹਨਾਂ ਨਦੀਨਾਂ ਤੇ ਇੱਥੇ ਹੀ ਰਹਿਣਾ। ਸੋ ਉਹਨਾਂ ਦਾ ਅਸੀਂ ਪਹਿਲਾਂ ਅਗੇਤੇ ਤੌਰ ਤੇ ਖਾਤਮਾ ਕਰਾਇਆ।
ਜੀ, ਜਿਸ ਤਰ੍ਹਾਂ ਸਰ ਨਰਮੇ ਦੀ ਬਿਜਾਈ ਹੈ ਲਗਭਗ ਮੁਕੰਮਲ ਹੋ ਚੁੱਕੀ ਹੈ, ਹਨਾ ਜੀ, ਇਸ ਤੋਂ ਬਾਅਦ ਜਿਹੜੀਆਂ ਆਪਣੀਆਂ ਸਿਫਾਰਸ਼ਾਂ ਹੁੰਦੀਆਂ ਨੇ ਪਹਿਲੇ ਪਾਣੀ ਬਾਰੇ ਤੇ ਖਾਦਾਂ ਬਾਰੇ, ਉਹਨਾਂ ਬਾਰੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਦੱਸਣਾ ਚਾਹੋਗੇ? ਪਹਿਲਾ ਪਾਣੀ ਕਿੰਨੇ ਦਿਨਾਂ ਤੇ ਲਾਉਣਾ ਚਾਹੀਦਾ ਤੇ ਪਹਿਲੇ ਪਾਣੀ ਤੇ ਜਿਹੜੀ ਖਾਦ ਹੈਗੀ ਉਹ ਆਪਾਂ ਕਿਹੜੀ ਕਿਹੜੀ ਦੇ ਸਕਦੇ ਨਰਮੇ ਨੂੰ?
ਸੋ ਦੇਖੋ ਜੀ, ਪਹਿਲਾ ਪਾਣੀ ਜਿਵੇਂ ਯੂਨੀਵਰਸਿਟੀ ਤਾਂ ਮਹਿਕਮਾ ਕਹਿੰਦਾ ਕਿ ਘੱਟੋ ਘੱਟ ਆਪਾਂ ਚਾਰ ਤੋਂ ਛੇ ਹਫ਼ਤੇ ਪਹਿਲਾਂ ਪਾਣੀ ਰੋਕ ਕੇ ਰੱਖਣਾ। ਜੇਕਰ ਜਿਵੇਂ ਆਪਾਂ ਅੱਜ ਦੇ ਹਾਲਾਤ ਦੇਖੀਏ ਤਾਂ ਲੋ ਬਹੁਤ ਵਗ ਰਹੀ ਆ, ਗਰਮੀ ਪਿਛਲੇ ਸਾਲ ਨਾਲੋਂ ਬਰਾਬਰ ਹੀ ਪੈ ਰਹੀ ਆ। ਪਿਛਲੇ ਸਾਲ ਵੀ ਆਪਾਂ ਕਹਿੰਦੇ ਐਲ ਨੀਨੋ ਵਰਗਾ ਆਪਣਾ ਸਾਲ ਸੀਗਾ ਜਿਹਦੇ ਵਿੱਚ ਲੋਆਂ ਪੰਦਰਾਂ ਵੀਹ ਦਿਨ ਚੱਲੀਆਂ ਸੀਗਾ, ਐਸ ਵੀ ਸੰਭਵ ਆ ਉਦਾਂ ਦਾ ਆਪਣੇ ਚੱਲਣਾ। ਸੋ ਜੇ ਮਹੀਨਾ ਤੱਕ ਨਹੀਂ ਰੁਕਿਆ ਜਾਂਦਾ, ਚਲੋ ਆਪਾਂ ਅਠਾਈ ਦਿਨਾਂ ਤੇ ਪੱਚੀ ਦਿਨਾਂ ਤੇ ਪਹਿਲਾਂ ਪਾਣੀ ਲਾ ਦਈਏ। ਸੋ ਜੇ ਆਪਾਂ ਖਾਦਾਂ ਦੀ ਗੱਲ ਕਰੀਏ, ਖਾਦਾਂ ਦੇ ਵਿੱਚ ਕੀ ਹੁੰਦਾ? ਖਾਦਾਂ ਦੇ ਵਿੱਚ ਜ਼ਿਮੀਂਦਾਰ ਗੁਰੇਜ਼ ਕਰਦਾ ਕਿ ਆਪਾਂ ਨਰਮੇ ਤੇ ਵੱਧ ਯੂਰੀਆ ਖਾਦ ਨਹੀਂ ਪਾਉਣੀਗੀ। ਸੋ ਬਿਜਾਈ ਵਾਲਾ ਟਾਈਮ ਤਾਂ ਟੱਪ ਗਿਆ, ਬਿਜਾਈ ਤੇ ਆਪਾਂ ਡਾਇਆ ਦਾ ਅੱਧਾ ਗੱਟਾ, ਪੋਟਾਸ਼ ਦਾ ਅੱਧਾ ਗੱਟਾ ਤਾਂ ਥੱਲੇ ਪਾਤਾ। ਸੋ ਯੂਰੀਏ ਦੀ ਗੱਲ ਆਉਂਦੀ ਆ, ਯੂਰੀਏ ਦੇ ਵਿੱਚ ਕਿਸਾਨ ਸੋਚਦੇ ਆ ਕਿ ਜੇ ਮੈਂ ਵੱਧ ਗੱਟਾ ਯੂਰੀਏ ਦਾ ਪਾਤਾ ਮੇਰੇ ਮੱਛਰ ਦਾ ਅਟੈਕ ਹੋ ਜਾਊਗਾ। ਜਿਵੇਂ ਪੰਦਰਾਂ ਸੋਲਾਂ ਦੀ ਆਪਾਂ ਗੱਲ ਕਰੀਏ ਤਾਂ ਮੱਛਰ ਦੇ ਅਟੈਕ ਕਰਕੇ ਆਪਣੇ ਨਰਮੇ ਦੀ ਫਸਲ ਲਗਭਗ ਤਬਾਹ ਹੋ ਗਈ ਸੀਗੀ। ਸੋ ਉਹਦੇ ਵਿੱਚ ਕੀ ਆ ਕਿ ਝੋਨੇ ਦੀ ਤਰ੍ਹਾਂ ਨਰਮੇ ਨੂੰ ਵੀ ਨੱਬੇ ਕਿਲੋ ਯੂਰੀਆ ਦੀ ਲੋੜ ਹੁੰਦੀ ਆ, ਜੋ ਹਾਈਬ੍ਰਿਡ ਕਿਸਮਾਂ। ਸੋ ਇਹਦੇ ਵਿੱਚ ਜਿਹੜੀ ਆਪਾਂ ਪਹਿਲੀ ਕਿਸ਼ਤ ਆ ਪਹਿਲੇ ਪਾਣੀ ਦੇ ਬਾਅਦ ਪਾਤੀ, ਤੇ ਜਿਹੜੀ ਦੂਜੀ ਕਿਸ਼ਤ ਆ ਪੰਤਾਲੀ ਕਿਲੋ ਦੀ ਇੱਕ ਗੱਟਾ ਯੂਰੀਏ ਦਾ, ਉਹ ਆਪਾਂ ਜਦੋਂ ਫੁੱਲ ਫਲਾਕਾ ਆਪਣਾ ਚੱਲਦਾ ਉਦੋਂ ਆਪਾਂ ਪਾਤਾ।
ਜਿਸ ਤਰ੍ਹਾਂ ਸਰ ਨਰਮੇ ਵਾਲੇ ਕਿਸਾਨ ਆ ਜੀ, ਹਰ ਸਾਲ ਡਾਵਾਂ ਡੋਲ ਹੁੰਦੇ ਨੇ ਨਰਮੇ ਦੀ ਬਿਜਾਈ ਨੂੰ ਲੈ ਕੇ, ਅੱਗੇ ਜਾ ਕੇ ਬਹੁਤ ਸਮੱਸਿਆਵਾਂ ਆਉਣੀਆਂ ਹੁੰਦੀਆਂ, ਜਾਂ ਕਿਸਾਨਾਂ ਕੋਲ ਬਾਸਮਤੀ ਇੱਕ ਬਦਲ ਵਜੋਂ ਫਸਲ ਹੁੰਦੀ ਆ। ਵਿਭਾਗ ਵੱਲੋਂ ਤੁਸੀਂ ਕਿਸਾਨਾਂ ਨੂੰ ਕਿਸ ਤਰ੍ਹਾਂ ਹੌਸਲਾ ਦੇਣਾ ਚਾਹੋਗੇ ਜਿਹੜੇ ਕਿਸਾਨ ਇਸ ਵਾਰ ਵੀ ਨਰਮੇ ਦੀ ਖੇਤੀ ਕਰ ਰਹੇ ਆ, ਨਰਮੇ ਦੀ ਖੇਤੀ ਵਿੱਚ ਆਏ ਆ, ਜਿਹੜੀਆਂ ਅੱਗੇ ਜਾ ਕੇ ਸਮੱਸਿਆ ਕੀੜੇ ਮਕੌੜੇ ਆਉਣਗੇ ਉਹਨਾਂ ਦੇ ਨਾਲ ਨਜਿੱਠਣ ਦੇ ਲਈ ਵਿਭਾਗ ਕਿਸ ਤਰ੍ਹਾਂ ਕਿਸਾਨਾਂ ਦੀ ਸਹਾਇਤਾ ਕਰੇ?
ਦੇਖੋ ਜੀ, ਜਦੋਂ ਦਾ ਮੈਂ ਇੱਥੇ ਇਸ ਮਹਿਕਮੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੁਆਇਨ ਕੀਤਾ ਤੇ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਮੈਂ ਇਸ ਜ਼ਿਲ੍ਹੇ ਦੇ ਵਿੱਚ ਆ ਗਿਆ ਸੀ। ਉਦੋਂ ਮੈਂ ਦੇਖਿਆ ਗਿਆ ਸਾਡੇ ਮੁਕਤਸਰ ਜ਼ਿਲ੍ਹੇ ਵਿੱਚ ਪਿੰਡ ਪੱਧਰ ਦੀਆਂ, ਸਰਕਲ ਪੱਧਰ ਦੀਆਂ, ਸਰਕਲ ਭਾਵ ਦਸ ਗਿਆਰਾਂ ਪਿੰਡ ਵੰਡ ਕੇ ਦਿੱਤੇ ਹੋਏ ਆ ਇੱਕ ਏਡੀਓ ਨੂੰ। ਸੋ ਉਹਦੇ ਵਿੱਚ ਸਾਡੀਆਂ ਟੀਮਾਂ ਬਣ ਜਾਂਦੀਆਂ ਤੇ ਅਸੀਂ ਹਫ਼ਤੇ 'ਚ ਤਿੰਨ ਦਿਨ, ਜਿਵੇਂ ਪਿਛਲੇ ਸਾਲ ਦੀ ਗੱਲ ਕਰਾਂ, ਅਸੀਂ ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਤਿੰਨ ਦਿਨ ਗੁਲਾਬੀ ਸੁੰਡੀ ਦੇ ਲਈ ਤੇ ਚਿੱਟੇ ਮੱਛਰ ਦੇ ਲਈ ਸਰਵੇਖਣ ਕਰਦੇ ਸੀ। ਜੋ ਸਾਡਾ ਸਰਵੇਖਣ ਆ, ਜਿਵੇਂ ਪਿਛਲੇ ਸਮਿਆਂ ਦੀ ਗੱਲ ਕਰਾਂ, ਤੇਰਾਂ ਜੂਨ ਤੋਂ ਪੰਦਰਾਂ ਜੂਨ ਤੋਂ ਸਾਡੀਆਂ ਟੀਮਾਂ ਗਠਿਤ ਹੋ ਜਾਣਗੀਆਂ ਤਾਂ ਅਸੀਂ ਖੇਤਾਂ ਦੇ ਵਿੱਚ ਜਾ ਕੇ ਸਰਵੇਖਣ ਕਰਦੇ ਰਵਾਂਗੇ। ਤੇ ਉਹਦੇ ਵਿੱਚ ਅਸੀਂ ਜੋ ਵੀ ਆਪਾਂ ਨੂੰ ਜ਼ਿਮੀਂਦਾਰ ਭਾਈ ਟੱਕਰਦੇ ਆ, ਅਸੀਂ ਉਹਦਾ ਪੂਰਾ ਰਿਕਾਰਡ ਨੰਬਰ ਨੋਟ ਕਰਦੇ ਆ ਤੇ ਜੋ ਅਸੀਂ ਮੌਕੇ ਤੇ ਖੇਤ ਵਿੱਚ ਦੇਖਦੇ ਆ ਕਿ ਭਾਈ ਤੇਰੇ ਆਪਣੇ ਤੇਲੇ ਦਾ ਅਟੈਕ ਜ਼ਿਆਦਾ ਵੱਧ ਰਿਹਾ ਜਾਂ ਤੇਰੇ ਭੂਰੀ ਜੂੰ ਦਾ ਅਟੈਕ ਵੱਧ ਰਿਹਾ, ਉਹਨੂੰ ਦਵਾਈਆਂ ਜੋ ਪ੍ਰਮਾਣਿਤ ਦਵਾਈਆਂ, ਰਿਕਮੈਂਡਡ ਦਵਾਈਆਂ ਯੂਨੀਵਰਸਿਟੀ ਦੀਆਂ, ਉਹ ਰਿਕਮੈਂਡ ਕਰ ਦਿੰਦੇ ਆ ਮੌਕੇ ਤੇ। ਅਸੀਂ ਇੱਦਾਂ ਨਰਮੇ ਦੇ ਨਾਲ ਨਜਿੱਠਦੇ ਹਾਂ। ਬਾਕੀ ਗੱਲ ਕੀ ਆ, ਤੁਸੀਂ ਇੱਕ ਡਾਵਾਂ ਡੋਲ ਦੀ ਗੱਲ ਕੀਤੀ ਆ। ਦੇਖੋ ਜੀ, ਆਪਾਂ ਨੂੰ ਆਪਣੇ ਕੱਲ੍ਹ ਦਾ ਨਹੀਂ ਪਤਾ ਕੱਲ੍ਹ ਕੀ ਹੋਣਾ, ਆਪਣੇ ਨਾਲ ਕੀ ਹੋਣਾ। ਇਹਦੇ ਵਿੱਚ ਕੀ ਆ, ਪਰ ਨਰਮੇ ਦੀ ਖੇਤੀ ਜੇ ਜ਼ਿਮੀਂਦਾਰ ਨੂੰ ਜੇ ਫਾਇਦਾ ਦੇ ਦੇ ਤਾਂ ਬਾਸਮਤੀ ਝੋਨੇ ਤੋਂ ਵੀ ਵੱਧ ਫਾਇਦਾ ਦੇ ਜਾਂਦੀ ਆ, ਤੇ ਜੇ ਮੰਨ ਲਓ ਖਰਾਬ ਹੋਣ ਤੇ ਆ ਜੇ ਤਾਂ ਆਪਾਂ ਨੂੰ ਜਮਾਂ ਪੈਸੇ ਨਹੀਂ ਪੱਲੇ ਪਾਉਂਦੀਗੀ। ਪਿਛਲੇ ਸਾਲ ਕੀ ਹੋਇਆ, ਨਰਮੇ ਦਾ ਮੁੱਲ ਜ਼ਿਮੀਂਦਾਰਾਂ ਨੂੰ ਵਧੀਆ ਕੁਆਲਿਟੀ ਦੀ ਵਧੀਆ ਮੁੱਲ ਮਿਲਿਆ, ਤਾਂ ਜੋ ਉਸ ਦੇ ਸਦਕਾ ਹੀ ਆਪਣਾ ਦਸ ਤੋਂ ਪੰਦਰਾਂ ਪਰਸੈਂਟ ਰਕਬਾ ਨਰਮੇ ਹੇਠ ਇਸ ਸਾਲ ਵਧਿਆ। ਸੋ ਜੇ ਆਪਾਂ ਨਰਮੇ ਦੀ ਗੱਲ ਕਰੀਏ, ਸਿੱਧੀ ਮੈਂ ਮੋਟੇ ਤੌਰ ਤੇ ਗੱਲ ਕਰਦਾ, ਪਾਣੀ ਦੀ ਬਚਤ ਦੀ ਆਪਾਂ ਗੱਲ ਕਰੀਏ ਪਹਿਲਾਂ, ਇੱਕ ਕਿਲੋ ਝੋਨੇ ਦੇ ਦਾਣੇ ਪੈਦਾ ਕਰਨ ਦੇ ਵਿੱਚ ਪੰਜ ਹਜ਼ਾਰ ਲੀਟਰ ਪਾਣੀ ਦੀ ਖਪਤ ਹੁੰਦੀ ਆ। ਤੇ ਤੁਸੀਂ ਆਪ ਦੇਖ ਲਓ, ਜੇ ਆਪਾਂ ਤੀਹ ਕੁਆਂਟਲ ਔਸਤਨ ਝਾੜ ਕਰਕੇ ਦੇਖਾਂ, ਇੱਕ ਕਿੱਲੇ ਦੇ ਵਿੱਚ ਕਿੰਨੇ ਹੀ ਲੱਖਾਂ ਟਨ ਪਾਣੀ ਆਪਾਂ ਖਰਾਬ ਕਰਤਾ। ਪਰ ਉਹੀ ਜੇ ਆਪਾਂ ਨਰਮੇ ਦੀ ਗੱਲ ਕਰੀਏ, ਨਰਮੇ ਦੀ ਫਸਲ ਆਪਾਂ ਆਪਣੇ ਪਾਣੀ ਨੂੰ ਬਚਾਉਂਦੀ ਹੀ ਬਚਾਉਂਦੀ ਆ। ਸੋ ਆਪਾਂ ਜੇ ਗੱਲ ਕਰੀਏ ਹੋਰ ਫਾਇਦਿਆਂ ਦੀ ਗੱਲ ਕਰੀਏ, ਚਲੋ ਛੱਟੀਆਂ ਵਾਲਾ ਫਾਇਦਾ ਤਾਂ ਜੱਗ ਜ਼ਾਹਿਰ ਹੀ ਆ, ਸਾਰੇ ਜਾਣਦੇ ਆ, ਉਸ ਬਾਰੇ ਆਪਾਂ ਗੱਲ ਨਹੀਂ ਕਰਦੇਗੇ। ਦੂਜੀ ਆਪਾਂ ਗੱਲ ਕਰੀਏ, ਝੋਨੇ ਦੇ ਵਿੱਚ ਆਪਾਂ ਬੇਇੰਤਹਾ ਖਾਦਾਂ ਦੀ ਵਰਤੋਂ ਕਰਦੇ ਆ, ਜਿਹਦੇ ਕਰਕੇ ਜੋ ਆਪਾਂ ਯੂਰੀਆ ਖਾਦ ਆ, ਜਿਸ ਤਰ੍ਹਾਂ ਵੀ ਆ ਖਾਦਾਂ ਪਾਉਂਦੇ ਆ, ਕੋਈ ਮਿਕਸਚਰ ਪਾਉਂਦੇ ਆ, ਉਹਨਾਂ ਜਾਣਾ ਕਿੱਥੇ ਆ? ਕੁਛ ਤਾਂ ਹਵਾ ਮਿੱਟੀ ਪਾਣੀ ਦੇ ਵਿੱਚ ਉੱਪਰ ਉੱਡ ਗਿਆ ਤੇ ਕੁਛ ਤਾਂ ਆਪਣੇ ਪਾਣੀ ਰਾਹੀਂ ਥੱਲੇ ਆਪਣੇ ਇਕੱਠਾ ਹੋ ਰਿਹਾ। ਆਪਣੇ ਇੱਧਰ ਦੇ ਜ਼ਿਲ੍ਹੇ ਨੂੰ ਕੈਂਸਰ ਬੈਲਟ ਕਹਿੰਦੇ ਆ, ਬਠਿੰਡਾ, ਮਾਨਸਾ, ਕੁਛ ਆਪਣੇ ਮੁਕਤਸਰ ਦੇ ਵੀ ਏਰੀਏ ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋਣ ਲੱਗੀਆਂ। ਕਿਉਂ ਹੋਣ ਲੱਗੀਆਂ? ਜੋ ਹੈਵੀ ਮੈਟਲ ਆ ਇਹਨਾਂ ਖਾਦਾਂ ਦੇ ਵਿੱਚ ਥੱਲੇ ਜਾ ਕੇ ਇਕੱਠੇ ਹੋ ਰਿਹਾ। ਜੇ ਆਪਾਂ ਨਰਮੇ ਦੀ ਬਿਜਾਂਦ ਕਰਦੇ ਆ ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਬਚਦੇ ਆ, ਇਹਨਾਂ ਬਿਮਾਰੀਆਂ ਤੋਂ ਬਚਦੇ ਆ। ਪਾਣੀ ਦੀ ਬਚਤ ਤਾਂ ਹੁੰਦੀ ਹੁੰਦੀ ਆ, ਤੇ ਦੂਸਰੀ ਆਪਾਂ ਆਪਦੀ ਸਿਹਤ ਪਰਖੀ ਜ਼ਮੀਨ ਨੂੰ ਵੀ ਵਧੀਆ ਕਰਦੇ ਆ, ਤੇ ਆਪਾਂ ਨੂੰ ਜੋ ਜੋ ਇਦਾਂ ਦੀਆਂ ਭਿਆਨਕ ਕੈਂਸਰ ਵਰਗੀਆਂ ਬਿਮਾਰੀਆਂ ਲੱਗਦੀਆਂ, ਆਪਾਂ ਉਹਨਾਂ ਤੋਂ ਵੀ ਬਚਦੇ ਆ।